ਇਹਨਾਂ ਨੂੰ ਟਰਾਂਸਫਾਰਮਰ ਪਹਿਲਾਂ ਹੀ ਰੱਖਣਾ ਚਾਹੀਦਾ ਹੈ ਮਹਿਕਮੇ ਨੂੰ ਜੀ।
ਇਹ ਕਹਿੰਦੇ ਸੀ ਮੰਗ ਪੱਤਰ ਦਿੱਤਾ ਸੀਗਾ।
ਵਾਅਦਾ ਕਰਿਆ ਸੀ
ਸਰ ਜੀ, ਗ੍ਰਿਡ 'ਚ ਇੱਥੇ ਹੀ ਪ੍ਰੋਬਲਮ ਆ, ਹੋਰ ਸਾਰੇ ਸਹੀ ਚੱਲੀ ਜਾਂਦੇ ਆ ਜੀ।
ਇਹੀ ਪ੍ਰੋਬਲਮ ਆ ਇਹਨਾਂ ਦੀ।
ਕਰਿਆ ਸੀ ਸਾਨੂੰ ਉਹਨਾਂ ਨੇ, ਕਹਿੰਦੇ ਜੀ ਦਸੰਬਰ ਦੇ ਲਾਸਟ 'ਚ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਤੁਹਾਡਾ ਕੰਮ ਹੋ ਜਾਊਗਾ, ਵੀ 7 ਦਿਨ ਤੁਹਾਡੀ ਲਾਈਟ ਕੱਟਾਂਗੇ।
ਤੁਸੀਂ ਦਬਾਅ ਪਾਉਂਗੇ ਜੀ ਮਹਿਕਮੇ ਤੇ।
ਦਵਾਈ ਪਾ ਰਿਹਾ ਹੈਗਾ ਜੀ ਮੈਂ ਤਾਂ ਆਪਣੇ।
ਗੱਲ ਪਤਾ ਕੀ ਹੈ, ਇਹ ਵਿਚਾਰੇ ਕਿੱਥੇ ਜਾਣ?
ਉਹ ਤਾਂ ਠੀਕ ਆ।
ਜੇ ਕੰਮ ਨਹੀਂ ਕਰਦੇ, ਜੇ ਫਸਲ ਨਹੀਂ ਹੁੰਦੀ, ਫਿਰ ਤਾਂ ਭੁੱਖੇ ਮਰਨ ਵਾਲਾ ਕੰਮ ਹੈ, ਮਗਰ ਕੀ ਰਹਿ ਗਿਆ ਫਿਰ? ਐਵੇਂ ਹੀ ਤਾਂ ਨਹੀਂ ਕਹਿੰਦੇ ਵੀ ਜੱਟ ਗਲ ਫਰਾਹਾ ਲੈਂਦਾ ਤਾਂ ਹੀ ਲੈਂਦਾ ਜੇ ਕੰਮ ਹੀ ਨਹੀਂ ਹੈ। ਹੁਣ ਜਿਹੜੇ ਨੇ 70,000 ਰੁਪਈਆ ਠੇਕੇ ਦਾ ਦੇਣਾ ਜੀ, 75,000 ਲਵਾਈ ਹੈ, ਝੋਨਾ ਹੀ ਨਾ ਜੇ ਸਵਾਰ ਕੇ ਹੋਇਆ ਤਾਂ ਬਚਣਾ ਉਹਨੂੰ ਕੀ ਹੈ?
ਪਾਣੀ ਨਾ ਮਿਲਿਆ ਉਹਨੂੰ ਪਾਣੀ।
ਇਹ ਤਾਂ ਜੀ ਤੁਸੀਂ ਝੋਨੇ ਨੂੰ ਪਾਣੀ ਮਹਿਕਮੇ ਨੂੰ ਘੱਟੋ ਘੱਟ ਕਹੋ ਬਈ ਕਮਿੰਗ ਸੀਜ਼ਨ ਦੇ ਵਿੱਚ ਝੋਨੇ ਦੇ ਚ ਬਈ ਐਵੇਂ ਇਹਨਾਂ ਨੂੰ ਟਰਾਂਸਫਾਰਮਰ ਦੀ ਲੋੜ ਪੈਣੀ ਹੈ, ਟਰਾਂਸਫਾਰਮਰ ਦੀ।
ਆਹ 15 ਦਿਨ ਇੱਕ ਦੋ ਨਿਸਰ
ਬਈ ਤੁਸੀਂ ਲਾਓ ਉਰੇ, ਪਹਿਲਾਂ ਹੀ ਲਵਾਓ ਜੀ, ਤੁਸੀਂ ਦਬਾਅ ਪਾ ਕੇ ਲਵਾਓ ਬਈ ਇਹ ਮੇਰੇ ਆਲੇ ਦੁਆਲੇ ਹੋਣਗੇ ਲੋਕੀ, ਮੇਰੇ ਦੁਆਲੇ ਹੋਣਗੇ, ਮੈਂ ਕੀ ਕਰਾਂ?
ਮੈਂ ਸਰ ਮੀਟਿੰਗ ਦੋ ਵਾਰੀ ਹੋ ਚੁੱਕੀ ਹੈ।
ਇਹਨੂੰ ਕਹਿਣਾ ਪੈਣਾ ਇਹ।
ਸੀਐਮਡੀ ਸਾਹਿਬ ਨੂੰ।
ਇੱਕ ਸਰ ਜੀ, ਇੱਥੇ ਹੁਣ ਇਕੱਲਾ ਵਿਚਾਰਾ ਜੱਗਾ ਰਾਤ ਦਿਨ ਭੱਜਿਆ ਵਾ। ਉੱਧਰ ਵੀ ਅਸੀਂ ਆਏ ਸੀ, ਉਹ ਬੇਨਤੀ ਕੀਤੀ ਆ ਉੱਥੇ, ਠੀਕ ਹੈ ਜੀ, ਅਸੀਂ ਆਏ ਸੀ।
ਲਾਈਨਮੈਨ ਇੱਕ ਹੀ ਸਟਾਫ ਹੀ ਹੁਣ 30% ਸਟਾਫ ਹੈ, ਲਾਈਨਮੈਨ ਇੱਕ ਥਾਂ ਤੇ ਇੱਕ ਦੇ ਥਾਂ।
ਹਾਂ, ਇਹ ਤੁਸੀਂ ਕੋਈ ਵੱਡਾ ਬਣੀ ਬਣਾਈ ਵੱਧ
ਬੰਦੇ ਜਿੰਨੇ ਕੁ ਹੈਗੇ ਸੀ ਉਹਨੇ ਕਿੰਨਾ ਚਲਾਈ ਕਿੰਨੇ ਕੰਮ। ਅਸੀਂ ਤਾਂ ਹਰ ਮਹੀਨੇ ਅਸੀਂ ਭੇਜਦੇ ਲਿਖ ਕੇ, ਸਾਡੇ ਕੋਲ ਇੰਨੀਆਂ ਪੋਸਟਾਂ, ਇੰਨੇ ਬੰਦੇ ਹੈਗੇ, ਇੰਨੇ ਖਾਲੀ ਹੈ।
ਅਸੀਂ ਰਹਿ ਪੈਂਦੇ ਫਿਰ, ਸਾਨੂੰ ਹੀ ਰੱਖ ਲੈਣਾ। ਸਾਨੂੰ ਹੀ ਰੱਖ ਲੈਣਾ ਤੇ।
ਗਰੁੱਪ ਨੂੰ ਗੈਸ ਜੀ ਪਾ ਦੇ ਜਿਹੜਾ ਫਿੱਟ ਕਿੰਨਾ ਕੁ ਰਾਊ ਦੀ ਬਣੀ।
ਉਹ ਹੈੱਡ ਹੈ ਜਿਹੜਾ ਪੰਜਾਬ ਦਾ ਬਿਜਲੀ ਮਹਿਕਮੇ ਦਾ।
ਕਿਹਨਾਂ ਨਾਲ ਗੱਲ ਕਰੂੰਗਾ?
ਮੈਂ ਉਹ ਪੁੱਛਦਾ ਮੈਂ।
ਸਤਿ ਸ਼੍ਰੀ ਅਕਾਲ ਬਾਈ। ਬਾਈ, ਉਹ ਜਿਹੜਾ ਪੰਜਾਬ ਦਾ ਬਿਜਲੀ ਦਾ ਮਹਿਕਮੇ ਦਾ ਹੈੱਡ ਹੈ, ਕੀ ਆ ਉਹਦਾ ਨਾਮ? ਹੈਂ, ਬਲਦੇਵ ਸਿੰਘ ਸਰਾਂ। ਯਾਰ, ਉਹਨੂੰ ਕਹਿ ਕੇ ਨਾ ਆਪਣੇ ਉਰੇ ਇੱਕ ਨਾ ਵੱਡਾ ਟਰਾਂਸਫਾਰਮਰ ਲਾਉਣਾ ਹੈ ਉਰੇ ਗ੍ਰਿਡ 'ਚ।
ਪੱਤੋ ਹੀਰਾ ਸਿੰਘ।
ਪੱਤੋ ਹੀਰਾ ਸਿੰਘ। ਯਾਰ, ਬੰਦੇ ਨਾ ਆਪਣੇ ਬਾਹਲੇ ਦੁਖੀ ਆ ਵਿਚਾਰੇ। ਹੁਣ ਮੈਂ ਐਕਸੀਅਨ ਆਇਆ ਸੀ, ਮੈਂ ਗੱਲ ਕੀਤੀ ਆ, ਉਹ ਕਹਿੰਦੇ ਜੀ ਉਰੇ ਟਰਾਂਸਫਾਰਮਰ ਦੀ ਸ਼ਾਰਟ ਹੈ ਇੱਕ ਤਾਂ, ਤੇ ਜੇ ਕਹਿ ਕੇ ਦੇਖ ਲਓ ਉਹਦੇ ਨਾਲ ਗੱਲ ਕਰਕੇ।
ਜੀ ਪਾਣੀ ਪੀਣਾ?
ਨਹੀਂ, ਸਵੇਰੇ ਗੱਲ ਕਰਕੇ ਦੇਖ। ਹਾਂ, ਔਰ ਇੱਕ ਟਰਾਂਸਫਾਰਮਰ ਲੱਗ ਜੇ ਨਾ, ਇੱਕ ਬਿਜਲੀ ਨਹੀਂ ਆਉਂਦੀ ਯਾਰ, ਧਰਨੇ ਤੇ ਬੈਠੇ ਆ ਜ਼ਿਮੀਦਾਰ। ਹੈਂ? ਨਹੀਂ ਨਹੀਂ, ਮੋਟਰਾਂ ਦੀ ਨਹੀਂ ਆਉਂਦੀ। ਚੱਲ ਕਰਦੇ ਆ ਫਿਰ ਸਵੇਰੇ ਉਹਨੂੰ ਕਹਿ ਕੇ ਉਰੇ ਕਰਾਉਂਦੇ ਆ, ਹੈਂ, ਜੇ ਲੱਗ ਜਵੇ। ਹਾਂ, ਸਵੇਰੇ ਕਰਦੇ ਆ। ਉਰੇ ਕਿਹੜਾ ਪੈਂਦਾ ਜੀ ਗ੍ਰਿਡ? ਇਹ ਪੱਤੋ ਹੀਰਾ ਸਿੰਘ?
ਪੱਤੋ ਹੀਰਾ ਸਿੰਘ।
ਇਹ ਬਲਦੇਵ ਸਿੰਘ ਸਰਾਂ ਹੀ ਹੈ ਜੀ?
ਇਹ ਸਾਡੇ ਸੀਐਮਡੀ ਸਾਹਿਬ ਹੈਗੇ ਬਲਦੇਵ ਸਿੰਘ।
ਇਹੀ ਹੈ ਹੈਡ? ਇਹਦੇ ਕੋਲ ਹੈ ਨਾ ਪਾਵਰ ਲਗਾਉਣ ਦੀ?
ਪੂਰਾ ਪੰਜਾਬ ਹੀ ਇਹਨਾਂ ਕੋਲ।
ਪੰਜਾਬ ਇਹਨਾਂ ਕੋਲ ਹੈ, ਲਵਾਉਂਦੇ ਆ।
ਸਰ ਜੀ, ਕੇਰਾਂ ਹੱਲ ਕਰਵਾਓ ਪਾਸੇ ਉਸ ਅੱਗੇ ਸਪਲਾਈ ਦੇ ਕੇ ਨਾ ਸਾਡਾ ਪਿਛਲੇ ਸਾਲ ਟਾਈਮ ਸਾਰਿਆ ਉਵੇਂ ਐਰਕੀ ਸਾਰੋ ਪਹਿਲਾਂ ਹੀ ਸਾਡਾ।
ਘੰਟੇ ਹੱਲ ਕਰ ਦੋ ਸਰ।
ਹਾਂ, ਪਿਛਲੇ ਸਾਲ ਵੀ ਚਲਾਈ ਆ, ਪਿਛਲੇ ਸਾਲ ਪਾਸੇ
ਮੈਂ ਸਵੇਰੇ ਸਰਾਂ ਨਾਲ
ਥਰਮਲ ਨਾ, ਥਰਮਲ ਚੱਲ ਪਿਆ ਤੇ ਕਰੀ ਫਿਰ 8 8 ਘੰਟੇ ਪੂਰੇ ਕਰ ਲਏ। ਥਰਮਲ ਚੱਲ ਪਿਆ ਤੇ ਜਿਹਨੇ ਥਰਮਲ ਨਹੀਂ ਚੱਲਦੇ ਨਾ ਸਾਰੇ ਪੰਜਾਬ ਦੇਖੋ ਜੀ, ਮੈਨੂੰ
ਸਰ, ਆਪਾਂ ਨੇ ਕੰਪਲੀਟ ਸੁਣੀ ਨਹੀਂ ਥਰਮਲ ਦੀ, ਆਪਾਂ ਨੂੰ ਅਖਬਾਰ ਦੇ ਵਿੱਚ ਤਾਂ ਕੋਈ ਆਇਆ।
ਅਖਬਾਰ 'ਚ ਤਾਂ ਇਹ ਨਹੀਂ, ਥਰਮਲ ਯੂਨਿਟ ਬੰਦ ਹੈ ਜੀ।
ਅਖਬਾਰ ਦੇ ਵਿੱਚ ਨਿਊਜ਼ ਤਾਂ ਪਾਈ ਨਹੀਂ ਇਹਨਾਂ ਨੇ।
ਪੀਸੀ ਪਟਿਆਲਾ ਨੇ ਕਿਹਾ ਜੀ, ਕਹਿੰਦੇ ਤੁਹਾਡੇ ਫਰੀਦਕੋਟ ਸਰਕਲ
ਮਤਲਬ
ਮੇਰਾ ਵੀ ਤਕਰੀਬਨ ਤਕਰੀਬਨ ਅੱਜ 7-8 ਫੋਨ ਹੋ ਗਏ ਤੇ ਤੁਹਾਨੂੰ ਸਪਲਾਈ ਦੇਤੀ ਹੈ। ਅੰਮ੍ਰਿਤਸਰ ਕਈ ਇਹੋ ਜਿਹੇ ਏਰੀਆ ਹੈਗੇ ਬਾਰਡਰ ਜ਼ੋਨ 'ਚ ਸਪਲਾਈ ਦਿੱਤੀ।
ਕੋਈ ਨਹੀਂ, ਆਪਾਂ ਨਾ ਸਰਾਂ ਨਾਲ ਗੱਲ ਕਰਦੇ।
ਲੱਗ ਜਾਓ ਦੋ ਜਣੇ ਭਾਈ ਨਾਲ ਵਰਤਾ ਦਿਓ।
ਉਹਨੂੰ ਕਹਿ ਕੇ ਇੱਕ ਤਾਂ ਉਰੇ ਕਿੰਨਾ ਕਿਹੜਾ ਟਰਾਂਸਫਾਰਮਰ ਚਾਹੀਦਾ ਹੈ ਜੀ?
ਇਹ ਜੀ 20 ਦਾ ਹੈਗਾ।
ਹੈਂ?
20 MVA ਦਾ।
20 MVA।
ਉਸ ਤੋਂ ਆਪਾਂ ਵੱਡਾ ਚਾਹੀਦਾ, 20 ਤੋਂ ਚੱਕ ਚੱਕ ਲੈਣਾ ਉਹਨਾਂ ਨੇ।
ਹਾਂ।
ਉਸ ਤੋਂ ਆਪਾਂ ਚਾਹੀਦਾ 31.5 ਵਾਲਾ।
31.5 ਵਾਲਾ, ਉਹਦੇ ਨਾਲ ਸਰਜੂ ਉਰੇ?
ਪੂਰਾ ਜੀ, 5 ਸਾਲ ਲੋੜ ਨਹੀਂ।
ਆ ਨੋਟ ਕਰ ਲੈ।
ਹੁਣ 20 ਹੈ ਨਾ, 31.5 ਚਾਹੀਦਾ।
ਉਰੇ ਲਿਖ ਲੈ ਫਿਰ।
ਇੱਥੇ ਨਾ ਇੱਕ ਨਾਲ ਇਹ ਕਹਿੰਦੇ ਦੋ ਟਰਾਂਸ ਪਹਿਲਾਂ ਹੈਗੇ।
ਹੱਲ ਕਰੋ ਸਾਡਾ।
ਉਰੇ ਪਹਿਲਾਂ ਕਿੰਨੇ ਆ?
ਪਹਿਲਾਂ 31.5 ਵਾਲਾ ਇੱਕ ਹੈਗਾ, ਦੂਜਾ 20 ਵਾਲਾ, ਉਹਨੂੰ ਵੀ 31.5 ਦੇ ਕਰਨਾ।
ਓਕੇ।
ਪੰਜ ਥੋੜਾ ਰੱਖ ਲਿਓ।
ਬਾਈ, ਦਾਇਰਾ ਖੁੱਲਾ ਕਰ ਲਓ ਮਾੜਾ ਜਿਹਾ ਬਾਈ, ਮਾੜਾ ਜਿਹਾ ਦਾਇਰਾ। ਆ ਜਾਓ, ਆ ਜਾਓ ਇੱਧਰ। ਬਾਈ, ਤੂੰ ਵੀ ਆ ਜਾ ਇੱਧਰ, ਮੈਂ ਖੜਦਾ ਦੋ ਮਿੰਟ। ਜੱਗਾ ਬੈਠ।
ਆਓ ਜੀ, ਆਓ। ਪਰ ਉਹ ਵੀ ਤਾਂ ਤਾਂ ਹੀ ਚੱਲੂਗਾ।